ਸ਼ੇਰਪੁਰ ਸੋਢੀਆਂ ਦੇ ਵਿੱਚ ਟਰੈਕਟਰਾਂ ਦਾ ਮੇਲਾ ਲੱਗਿਆ ਪਿਆ। ਟਰੈਕਟਰ ਵੀ ਇਦਾਂ ਦੇ ਖੜੇ ਆ ਜਿਹੜੇ ਗਿਣਤੀ ਦੇ, ਕੋਈ ਦੋ ਸੌ ਘੰਟਾ ਚੱਲਿਆ ਹੋਇਆ, ਕੋਈ ਢਾਈ ਸੌ ਘੰਟਾ ਚੱਲਿਆ ਹੋਇਆ। ਮੈਂ ਐਵੇਂ ਨਹੀਂ ਕਹਿੰਦਾ ਧਰਮੇ, ਜਿਹੜਾ ਆਹ ਨਹੀਂ ਖੜਾ ਸਪੈਸ਼ਲ ਐਡੀਸ਼ਨ, ਆਹ ਦੋ ਸੌ ਸੱਠ ਘੰਟੇ ਚੱਲਿਆ ਹੋਇਆ, ਜਮਾਂ ਹੀ ਨਵਾਂ ਟਰੈਕਟਰ, ਜਮਾਂ ਹੀ ਨਵਾਂ ਹੈ। ਤੇ ਗੱਲ ਇਹ ਹੈ, ਇਹ ਤੋਂ ਇਲਾਵਾ ਇਧਰਲੇ ਪਾਸੇ ਖੜਾ ਦੇਖਾ ਪਚਵੰਜਾ ਹਾਰਸ ਪਾਵਰ ਵਾਲਾ ਫਾਰਮ ਟਰੈਕ, ਇਹ ਚੱਲਿਆ ਹੋਇਆ ਹਜ਼ਾਰ ਘੰਟਾ। ਟਾਇਰ ਇਹਦੇ ਨਾਲ ਦੇ ਨੇ, ਮਗਰਲੇ ਮੂਹਰਲੇ ਟਾਇਰ ਵੱਡੇ ਪਵਾਏ ਹੋਏ ਆ। ਟਰੈਕਟਰ ਤੇ ਕਿਸੇ ਪਾਸੇ ਸਕ੍ਰੈਚ ਵੀ ਨਹੀਂ। ਤੇ ਇਧਰਲੇ ਪਾਸੇ ਨਾ ਆਹ ਖੜਾ ਇਕਵੰਜਾ ਜ਼ੀਰੋ ਪੰਜ ਆ ਫੋਰ ਵੀਲ ਡਰਾਈਵ 'ਚ, ਆਹ ਵੀ ਇੱਕੀ ਮਾਡਲ ਟਰੈਕਟਰ ਆ, ਇਹਦੇ ਵੀ ਨਾਲ ਦੇ ਟਾਇਰ ਨੇ। ਉਹ ਤੋਂ ਬਾਅਦ ਨਾ ਇਧਰਲੇ ਪਾਸੇ ਖੜਾ ਇੱਕ ਆਹ ਦੇਖੋ, ਪੰਜਾਹ ਪੰਜਾਹ ਡੀ ਵਾਲੇ ਸੱਜਣ ਮੰਗਦੇ ਹੁੰਦੇ ਆ, ਖੜਾ ਪੰਜਾਹ ਪੰਜਾਹ ਡੀ ਟਰੈਕਟਰ ਯਾਰ, ਸਾਰੀ ਗਿਣਤੀ ਦੇ ਘੰਟੇ ਚੱਲੇ ਹੋਏ ਆ, ਸਾਰਿਆਂ ਦੀ ਪੰਜਾਬ ਦੇ ਨੰਬਰ ਨੇ। ਆਹ ਖੜਾ ਅਠਾਰਾਂ ਮਾਡਲ ਅੱਠ ਸੌ ਪਚਵੰਜਾ, ਚੁੱਪ ਕਰਕੇ ਰੁਪਈਆ ਲੱਖ ਕੇ ਚੱਕ ਲਿਆ ਯਾਰ। ਬਾਕੀ ਸਾਰੇ ਟਰੈਕਟਰਾਂ ਦੇ ਉੱਪਰ ਲੋਨ ਵੀ ਹੋ ਜੂ ਜੇ ਕਿਸੇ ਸੱਜਣ ਨੇ ਖਰੀਦਣੇ। ਇਹਦੇ ਚਾਰੇ ਟਾਇਰ ਜਮੇ ਨਵੇਂ ਨੇ, ਦੇਖ ਲੈ ਚਾਰੇ ਟਾਇਰ ਜਮੇ ਨਵੇਂ। ਆਹ ਖੜਾ ਬਵੰਜਾ ਦਸ ਫੋਰ ਵੀਲ ਡਰਾਈਵ 'ਚ, ਆਹ ਵੀ ਬੜਾ ਘੱਟ ਮਿਲਦਾ। ਸਾਰੇ ਟਰੈਕਟਰਾਂ ਦੇ ਪੰਜਾਬ ਦੇ ਨੰਬਰ ਨੇ, ਸਾਰੀ ਫਸਟ ਓਨਰ ਨੇ, ਸਾਰੀ ਗਿਣਤੀ ਦੇ ਘੰਟੇ ਚੱਲੇ ਹੋਏ ਆ, ਸਾਰੀ ਕੰਡੀਸ਼ਨਾਂ ਦੇ ਓਰੀਜਨਲ ਨੇ। ਹੁਣ ਗੱਲ ਇਹ ਆ ਵੀ ਸਾਰਿਆਂ ਦੇ ਉੱਪਰ ਹੀ ਲੋਨ ਹੋ ਜੂ। ਜੇ ਤੁਹਾਡੇ ਲਈ ਵੀ ਕੋਈ ਛੋਟਾ ਟਰੈਕਟਰ ਹੈ, ਤੁਸੀਂ ਵਿੱਚ ਕਟਵਾ ਕੇ ਜਾਣਾ, ਤਾਂ ਬਾਈ ਨਾਲ ਸੰਪਰਕ ਕਰ ਲਓ, ਤੁਹਾਡਾ ਟਰੈਕਟਰ ਵਿੱਚ ਵੀ ਕੱਟ ਲੂ ਤੇ ਯਾਨੀ ਕਿ ਤੁਹਾਡੇ ਦਿਲ ਦੇ ਹਾਵ ਭਾਵ ਸਾਰੇ ਪੂਰੇ ਹੋ ਜਾਣਗੇ, ਸਾਰੇ ਸੁਪਨਿਆਂ ਨੂੰ ਬੂਰ ਪੈ ਜੂ। ਨਾਮ ਬਾਈ ਦਾ ਲਖਵੀਰ ਹੈ ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ। ਪਿੰਡ ਹੈਗਾ ਸ਼ੇਰਪੁਰ ਸੋਢੀਆਂ, ਜ਼ਿਲ੍ਹੇ ਸੰਗਰੂਰ ਦਾ ਪਿੰਡ ਹੈ। ਧੂਰੀ ਤੋਂ ਬਾਗੜੀਆਂ ਰੋਡ ਦੇ ਉੱਪਰ ਹੈ, ਧੂਰੀ ਤੋਂ ਛੇ ਕਿਲੋਮੀਟਰ ਦੀ ਦੂਰੀ ਤੇ ਹੈ, ਬਾਗੜੀਆਂ ਤੋਂ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਤੇ ਹੈ, ਮੀਮਸੇ ਦੇ ਨੇੜੇ ਹੈ। ਕਰੋ ਸੰਪਰਕ।